ਨਾਟਕ ਬੁੱਤ ਜਾਗ ਪਿਆ।
ਵੀ ਬੱਲੇ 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 ਬੱਲੇ, ਇਹ ਤਾਂ ਬੜਾ ਸੋਹਣਾ ਬੁੱਤ ਬਣਿਆ ਵੀ। ਹਾਂ।
ਉਹ ਬਿਲਕੁਲ ਮੰਤਰੀ ਸਾਹਿਬ ਜੀ। ਓਏ ਇਹ ਤਾਂ ਜਮਾ ਅਸਲੀ ਲੱਗਦਾ ਬਈ, ਆ ਬਣਾਉਣ ਵਾਲੇ ਨੇ ਕਮਾਲ ਹੀ ਕਰਤੀ।
ਓਏ ਆਹ ਤਾਂ ਰੋਂਦਾ ਜਿਹਾ ਲੱਗਦਾ ਈ।
ਓਏ ਓਏ ਸਵੇਰੇ ਆ ਮੰਤਰੀ ਸਾਹਿਬ ਨੇ ਬੁੱਤ ਦੇ ਗਲ 'ਚ ਹਾਰ ਪਾਉਣੇ ਨੇ। ਉਹ ਹਜੇ ਤੱਕ ਤੁਸੀਂ ਇਹਦੇ ਕੱਪੜਾ ਨਹੀਂ ਮਾਰਿਆ, ਸਫਾਈ ਨਹੀਂ ਕਰੀ। ਉਹ ਬੁੱਤ ਰੋਊਗਾ ਨਹੀਂ ਤਾਂ ਹੋਰ ਕੀ ਕਰੂਗਾ? ਉਹ ਗੁੰਗੇ ਜਿਹਾ, ਓਏ ਕਿੱਥੇ ਗੁੰਗਾ? ਓਏ ਇੱਧਰ ਆ ਤੂੰ, ਓਏ ਗੱਲ ਸੁਣ, ਓਏ ਇੱਥੇ ਕੱਪੜਾ ਮਾਰ। ਆ ਸਵੇਰੇ ਮੰਤਰੀ ਸਾਹਿਬ ਨੇ ਹਾਰ ਪਾਉਣਾ, ਤੈਨੂੰ ਪਤਾ ਮੰਤਰੀ ਸਾਹਿਬ ਨੂੰ ਲੇਟ ਕੰਮ ਕਰਨ ਵਾਲੇ ਪਸੰਦ ਹੀ ਨਹੀਂ ਹੈਗਾ ਬਿਲਕੁਲ। ਜਲਦੀ ਕਰ, ਜਲਦੀ ਕੱਪੜਾ ਮਾਰ।
ਉਹ ਚਮਨ, ਜਿਵੇਂ ਮਰਜ਼ੀ ਕਰ ਯਾਰ, ਉਹ ਲੋਕ ਇਕੱਠੇ ਕਰ। ਉਹ ਜੇ ਸਵੇਰੇ ਇੱਥੇ ਦਿੱਲੀ ਵਾਲਿਆਂ ਨੇ ਇਕੱਠ ਦੇਖਣਾ, ਜੇ ਲੋਕ ਇਕੱਠੇ ਨਾ ਹੋਏ ਨਾ, ਤੇਰੀ ਤਾਂ ਬਹੁਤ ਬੇਇੱਜ਼ਤੀ ਹੋਣੀ ਬਾਈ ਬਣ ਕੇ, ਜਿਵੇਂ ਮਰਜ਼ੀ ਕਰ, ਲੋਕ ਇਕੱਠੇ ਕਰ ਦੇ ਬਸ।
ਉਹ ਬੇਇੱਜ਼ਤੀ ਦਾ ਕੀ ਹੈ ਜੀ, ਉਹ ਕਿਹੜਾ ਕਿ ਹੋਈ ਨਹੀਂ। ਤੁਸੀਂ ਬੇਫਿਕਰ ਹੋ ਜਾਓ, ਫਿਕਰ ਨਾ ਕਰੋ ਜੀ। ਉਹ ਜਦੋਂ ਤੁਸੀਂ ਨਾਮ ਹੀ ਚਮਨ ਲੈਤਾ, ਰਾਮ ਨਾਲ ਸ਼ਾਂਤੀ ਰੱਖੋ ਥੋੜੀ ਜੀ। ਤੁਸੀਂ ਬੇਫਿਕਰ ਹੋ ਜਾਓ ਭਲਾ। ਨਾਲੇ ਇਕੱਠ ਦੀ ਕੀ ਗੱਲ ਆ, ਆਪਾਂ ਮਿੰਟਾਂ 'ਚ ਕਰ ਦਾਂਗੇ। ਆ ਨਾਲੇ ਲੋਕਾਂ ਦਾ ਕੀ ਆ, ਇਹੋ ਜਿਹੇ ਕੰਮ 'ਚ ਲੀਡਰਾਂ ਦਾ ਭਾਸ਼ਣ ਸੁਣਨ ਤਾਂ ਮਿੰਟ 'ਚ ਆ ਜਾਂਦੇ ਨੇ ਇਹ। ਪਰ ਇੱਕ ਗੱਲ ਦੱਸਾਂ ਜੀ, ਆ ਲੋਕ ਨਾ ਬੜੇ ਅਹਿਸਾਨ ਫਰੋਸ਼ ਨੇ, ਆ ਕਿਰਤਕਾਨ ਨੇ ਜੀ ਇਹ।
ਕਿਰਤ ਕਰ ਸਿਰੇ।
ਉਹ ਬਿਲਕੁਲ। ਆ ਟਰੱਕ ਯੂਨੀਅਨ ਵਾਲੇ ਪ੍ਰਧਾਨ ਨੂੰ ਮਸਾਂ ਪੂਰਾ ਜ਼ੋਰ ਲਵਾ ਕੇ ਫੋਨ ਕਰਕੇ ਕਿਹਾ ਵੀ ਪਿੰਡਾਂ 'ਚ ਟਰੱਕ ਭੇਜੋ। ਅੱਗੋਂ ਆਇਆ ਸੁਨੇਹਾ ਬਈ ਆ ਲੋਕ ਤਾਂ ਟਰੱਕਾਂ 'ਚ ਚੜ੍ਹਨ ਲਈ ਤਿਆਰ ਨਹੀਂ।
ਮੂੰਹ ਤੁਹਾਡੇ।
ਓਏ ਮੂਰਖ, ਓਏ ਬੇਸ਼ਰਮੋ, ਓਏ ਉਹ ਅਗਲਾ ਤੁਹਾਡੇ ਲਈ ਫਾਂਸੀ ਦੇ ਫੰਦੇ ਤੇ ਚੜ੍ਹ ਗਿਆ, ਉਹ ਤੁਸੀਂ ਟਰੱਕ ਤੇ ਨਹੀਂ ਚੜ੍ਹ ਸਕਦੇ ਹੈ?
ਹੋਰ?
ਕਮਾਲ ਆ। ਉਹ ਫੇਰ ਮਸਾਂ ਡੀਡੀਓ ਸਾਹਿਬ ਨੂੰ ਪੂਰੀ ਸਖਤੀ ਨਾਲ ਡਿਊਟੀ ਲਵਾਈ ਸਰਪੰਚਾਂ ਦੀ ਕਹਿ ਕੇ।
ਅੱਛਾ।
ਵੀ ਗੱਲ ਸੁਣ ਲਓ ਮੇਰੇ ਸਾਲਕੜੋ, ਆ ਬੱਸਾਂ ਆ ਰਹੀਆਂ ਨੇ ਪਿੰਡਾਂ 'ਚ, ਆ ਤਿੰਨ ਤਿੰਨ ਕੇ ਤੂੜੀ ਵਾਲੇ ਟਰੱਕਾਂ ਵਾਂਗੂ ਭਰ ਦਿਓ ਬੱਸਾਂ ਨੇ, ਤੁਹਾਨੂੰ ਤੁੰਨਾਂਗੇ।
ਆ ਦੇਖ ਲਓ, ਇੱਥੇ ਕਿਸੇ ਕੰਜਰੀ ਦਾ ਡਾਂਸ ਹੁੰਦਾ ਹੋਵੇ।
ਬਿਲਕੁਲ।
ਆਖੇ ਪਾਉਂਦੇ ਹੋਣਗੇ ਆਦਮੀ।
ਨਿੱਤਦੇ ਆਉਂਦੇ ਨੇ ਜੀ।
ਮਜਾਲ ਹੈ ਕਿਸੇ ਧੀ ਨੂੰ ਸਦਾਨੀ ਦੇ ਆ।
ਬਿਲਕੁਲ।
ਚਮਨ, ਜਿਵੇਂ ਮਰਜ਼ੀ ਕਰ ਯਾਰ, ਲੋਕ ਇਕੱਠੇ ਕਰ ਬਸ।
ਉਹ ਬੇਫਿਕਰ ਹੋ ਜਾਓ ਜੀ ਤੁਸੀਂ। ਆ ਤੁਸੀਂ ਐਂ ਕਰੋ, ਦਿੱਲੀ ਤੋਂ ਆਏ ਹੋ, ਬਾਈ ਰੋਡ ਆਏ, ਸੱਚ ਅੱਜ ਕੱਲ੍ਹ ਤਾਂ ਤੁਸੀਂ ਬਾਈ ਏਅਰ ਆਉਂਦੇ ਹੋ ਨਾ। ਕੋਈ ਗੱਲ ਨਹੀਂ, ਤੁਸੀਂ ਰੈਸਟ ਕਰੋ, ਰੈਸਟ ਉਹ ਅਸੀਂ ਕਰਦੇ ਸਾਹਮਣੇ ਨੇ ਕੰਮ। ਮੈਂ ਕਹਿੰਦਾ ਬੇਫਿਕਰ ਹੋ ਜਾਓ ਤੁਸੀਂ।
ਤੂੰ ਤਿਆਰੀਆਂ ਖਿੱਚ ਕੇ ਰੱਖ ਮੇਰੇ।
ਖਿੱਚ ਕੇ, ਪੂਰਾ ਖਿੱਚ ਕੇ। ਉਹ ਗੱਲ ਸੁਣੋ ਓਏ, ਆਪਾਂ ਰਿਹਰਸਲ ਜੀ ਕਰ ਲਈਏ, ਕਿਤੇ ਮੰਤਰੀ ਸਾਹਿਬ ਦੀ ਬੇਇੱਜ਼ਤੀ ਨਾ ਹੋ ਜੇ। ਕਹਿੰਦੇ ਭਗਤ ਸਿੰਘ ਦਾ ਕੱਦ ਵੀ ਬਾਹਲਾ ਉੱਚਾ, ਹੱਥ ਪਹੁੰਚੂ ਮੰਤਰੀ ਦਾ ਕਿ ਨਾ? ਪਰਾਂ ਹੋ ਇੱਧਰ ਤੂੰ। ਆਪਾਂ ਹਾਰ ਕਿੱਥੇ ਨੇ? ਹਾਰ ਤਾਂ ਲੈ ਕੇ ਆ। ਓ ਯਾਰ ਲੇਟ ਨਾ ਕਰਿਆ ਕਰੋ ਕੰਮ, ਤੁਹਾਨੂੰ ਪਤਾ ਅੱਗੇ ਅੱਗੇ ਮੰਤਰੀ ਵੀ ਬਣਨਾ ਹੌਲੀ ਹੌਲੀ ਬਣਨਾ।
ਬੀਬੀ। ਬੀਬੀ ਅਸਲੀ ਆ।
ਇਹ।
ਓਏ ਓਏ, ਉਹ ਮੇਰੇ ਨਾਲ ਤਾਂ ਲਿਹਾਜ਼ ਹੀ ਨਹੀਂ ਕਰਦਾ, ਮੇਰੇ ਤਾਂ ਪੱਗ ਬੰਨੀ ਹੋਈ ਆ, ਮੇਰੇ ਨਾਲ ਤਾਂ ਲਿਹਾਜ਼ ਕਰ ਲੈ। ਓਏ ਉਹ ਦੇਖੋ, ਬਾਕੀ ਦਾ ਡਰਦਾ ਕਿ ਨਹੀਂ? ਪਾ ਕੇ ਦੇਖ, ਉਹ ਪਾ ਕੇ ਤਾਂ ਦੇਖ। ਉਹ ਕੁਛ ਨਹੀਂ ਕਹਿੰਦਾ ਇਹ, ਐਵੇਂ ਨਾ ਡਰਿਆ ਕਰ, ਐਵੇਂ ਦੱਸ ਨੂੰ ਚਲਾ। ਤੂੰ ਚੈੱਕ ਕਰ ਮਾੜਾ ਜਿਹਾ ਬਚਾ ਕੇ, ਹੈ ਦੇਖ ਕੇ। ਓਏ ਓਏ, ਇਹ ਕੀ ਕਰੀ ਜਾਂਦਾ ਓਏ? ਉਹ ਤੁਸੀਂ ਮੰਤਰੀ ਸਾਹਿਬ ਨੂੰ ਬੁਲਾਓ, ਇਹਦਾ ਹੱਥ ਚੋਂ ਬਸ ਕੰਮ ਬਾਹਰ ਹੋ ਗਿਆ। ਉਹ ਹੈ ਇਹ ਬੁੱਤ ਕਿਵੇਂ ਹੈ? ਬੁੱਤ ਬੋਲ ਰਿਹਾ, ਬੁੱਤ ਜਾਗ ਰਿਹਾ ਜੀ।
ਓਏ, ਇਹ ਕੀ ਕਰੀ ਜਾਂਦੇ ਹੋ ਤੁਸੀਂ?
ਹਾਂ, ਇਹ ਕੀ ਬੁੱਤ ਹੈ? ਬੁੱਤ ਬੋਲ ਰਿਹਾ।
ਬੁੱਤ ਨਹੀਂ, ਮੈਂ ਬੁੱਤ ਦਾ ਦੁੱਖ ਬੋਲ ਰਿਹਾ। ਚੌਂਕ ਵਿੱਚ ਡਰਨਾ ਬਣ ਕੇ ਖੜਾ, ਸਭ ਕੁਝ ਦੇਖਦਾ, ਸਭ ਕੁਝ ਜਰਦਾ, ਗਹਿਣੇ ਪਈ ਮਿੱਟੀ ਨੂੰ ਝੂਰਦਾ, ਖੇਤਾਂ ਦਾ ਪੁੱਤ ਬੋਲ ਰਿਹਾ। ਬੁੱਤ ਨਹੀਂ, ਮੈਂ ਬੁੱਤ ਦਾ ਦੁੱਖ ਬੋਲ ਰਿਹਾ। ਆਖਿਰ ਇਸ ਲਈ ਤਾਂ ਨਹੀਂ ਸੀ ਲੜੇ ਅਸੀਂ, ਇਸ ਲਈ ਤਾਂ ਨਹੀਂ ਸੀ ਸੂਲੀ ਚੜ੍ਹੇ ਅਸੀਂ ਕਿ ਆਜ਼ਾਦੀ ਦੇ ਸਿਰ ਤੇ ਭੁੱਖੇ ਬਾਂਦਰ ਪੂੜੇ ਤਲ ਕੇ ਖਾਣਗੇ ਤੇ ਭੁੱਖੀਆਂ ਬਿੱਲੀਆਂ ਨੂੰ ਕਰਨਾ ਪਏਗਾ ਆਪਣੇ ਹੀ ਜਿਸਮਾਂ ਦਾ ਸੌਦਾ ਤੇ ਰੋਟੀ ਦੀ ਇੱਕ ਗਰਾਹੀ ਬਦਲੇ ਸਾਡੀਆਂ ਹੀ ਧੀਆਂ ਭੈਣਾਂ ਦੀ ਸਾਡੀ ਹੀ ਛਾਵੇਂ ਉਛਾਲੀ ਜਾਏਗੀ ਪੱਤ ਤੇ ਦੇਸ਼ ਟੀਵੀ ਦੇ ਮੂਹਰੇ ਬੈਠ ਕੇ ਕ੍ਰਿਕਟ ਦਾ ਮੈਚ ਦੇਖੇਗਾ। ਆਖਿਰ ਇਸ ਲਈ ਤਾਂ ਨਹੀਂ ਸੀ ਲੜੇ ਅਸੀਂ।
ਪਰ ਭਗਤ ਸਿੰਘ ਭਾਜੀ, ਤੁਸੀਂ ਤਾਂ ਮਰ ਗਏ ਸੀ।
ਉਹ ਮਰਦੇ ਉਹ ਨੇ ਜੋ ਜ਼ਿੰਦਗੀ ਦੀ ਬੁੱਕਲ ਦੇ ਵਿੱਚ ਲੁੱਕ ਕੇ ਜਿਉਂਦੇ ਨੇ। ਜੋ ਮੌਤ ਦੇ ਕੰਢੇ ਤੇ ਹੁੰਦੇ ਨੇ, ਉਹ ਤਾਂ ਮੌਤ ਵਿੱਚੋਂ ਹੀ ਜ਼ਿੰਦਗੀ ਦਾ ਰਸਤਾ ਲੱਭਦੇ ਨੇ, ਤੇ ਜਿਨ੍ਹਾਂ ਦਾ ਲਹੂ ਤੇ ਮੁੜਕਾ ਮਿੱਟੀ ਵਿੱਚ ਮਿਲ ਜਾਂਦਾ ਹੈ, ਉਹ ਮਿੱਟੀ ਵਿੱਚ ਮਿਲ ਕੇ ਵੀ ਉੱਗ ਆਉਂਦੇ ਨੇ। ਤੇ ਮੈਂ ਉੱਗ ਆਇਆ ਹਾਂ ਇੱਕ ਵਾਰ ਫੇਰ ਤੋਂ ਧਰਤੀ ਦੇ ਸਿਰ ਤੇ ਛਾਂ ਬਣ ਕੇ, ਮੂੰਹ ਤੋੜ ਧੁੱਪ ਦੀ ਪਾਥੀ ਮੋੜਨ ਲਈ ਓਏ।
ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ ਭਗਤ ਸਿੰਘ ਭਾਜੀ ਆਪਣੀ ਪਾਰਟੀ ਜੁਆਇਨ ਕਰ ਗਏ। ਉਹ ਬੁਲਾਓ ਮੁੰਡੇ ਐਮਐਲਏ ਸਾਹਿਬ ਨੂੰ। ਓਏ ਆਪਣੀਆਂ ਤਾਂ ਚੜ੍ਹਾਈ ਹੋ ਜੂਗੀ, ਆ ਵਿਰੋਧੀ ਪਾਰਟੀ ਦੀਆਂ ਤਾਂ ਨਿਕਲ ਜਾਣਗੀਆਂ ਚੀਕਾਂ। ਆ ਮਾੜਾ ਜਿਹਾ ਬਿਆਨ ਤਾਂ ਲਿਖ ਲਈਏ, ਭਗਤ ਸਿੰਘ ਭਾਜੀ ਨੇ ਕੀ ਦਿੱਤਾ ਸੀ। ਓਏ ਆਪਣੀ ਤਾਂ ਬੱਲੇ ਬੱਲੇ ਹੋ ਜੂਗੀ, ਓ ਮੰਤਰੀ ਸਾਹਿਬ ਦੀ ਤਾਂ ਬਣ ਜੂਗੀ ਚਾਂਦੀ। ਓਏ ਕੋਈ ਗੱਲ ਨਹੀਂ, ਮੈਂ ਹੁਣੀ ਕਰਦਾ ਪ੍ਰੈਸ ਨੂੰ ਫੋਨ, ਬੁਲਾਉਣੀ ਆਪਾਂ ਉਹਨਾਂ ਨੂੰ।
ਉਹ ਬੁਲਾਓ, ਜ਼ਰੂਰ ਬੁਲਾਓ, ਤਾਂ ਕਿ ਮੈਂ ਲੋਕਾਂ ਨੂੰ ਤੁਹਾਡਾ ਅਸਲੀ ਚਿਹਰਾ ਦਿਖਾ ਸਕਾਂ।
ਤੂੰ ਤਾਂ ਸਾਡਾ ਅਸਲੀ ਚਿਹਰਾ ਹਰ ਯੁੱਗ ਅੰਦਰ ਦਿਖਾਉਂਦਾ ਹੈ ਭਗਤਿਆ, ਪਰ ਇਹ ਲੋਕ ਨੇ, ਇਹਨਾਂ ਨੂੰ ਸਾਡੇ
ਸਾਡੇ ਅਸਲੀ ਚਿਹਰਿਆਂ 'ਚ ਦਿਲਚਸਪੀ ਕੋਈ ਨਹੀਂ। ਤੂੰ ਜਿੰਨੀ ਵਾਰ ਦਿਖਾਉਣਾ ਹੈ, ਇਹ ਉਨੀ ਵਾਰੀ ਭੁੱਲ ਗਏ ਨੇ। ਖੈਰ, ਜੇ ਤੂੰ ਮੇਰੇ ਪਿੱਛੇ ਪਿੱਛੇ ਇੱਥੇ ਆਈ ਗਿਆ ਤਾਂ ਸਵਾਗਤ ਹੈ ਤੇਰਾ, ਤੇਰੇ ਇਸ ਅਧੂਰੇ ਸੁਪਨਿਆਂ ਦੇ ਦੇਸ਼। ਉਹ ਜਾਓ ਮੁੰਡਿਓ, ਭਗਤ ਸਿੰਘ ਦੇ ਸ਼ਾਨਦਾਰ ਸਵਾਗਤ ਦੀਆਂ ਤਿਆਰੀਆਂ ਕਰੋ।
ਸਰ ਜੀ, ਤੁਸੀਂ ਜਾਣਦੇ ਹੋ ਇੱਕ ਦੂਜੇ ਨੂੰ?
ਚੰਗੀ ਤਰ੍ਹਾਂ। ਹਰ ਯੁੱਗ ਅੰਦਰ ਮੈਂ ਇਸ ਦੇ ਅੱਗੇ ਅੱਗੇ ਤੇ ਮੇਰੇ ਪਿੱਛੇ ਪਿੱਛੇ ਹੈ ਨਾ ਭਗਤ ਸਿੰਘ?
ਨਹੀਂ, ਹਰ ਯੁੱਗ ਅੰਦਰ ਤੂੰ ਝੂਠ ਦੰਭ ਦੇ ਪਿੱਛੇ ਪਿੱਛੇ ਤੇ ਮੈਂ ਹੱਕ ਸੱਚ ਦੇ ਅੱਗੇ ਅੱਗੇ। ਕੂੜੀਆਂ ਕੱਚੀਆਂ ਰਾਵਾਂ ਤੇ ਆ ਪਹੁੰਚਿਆ ਤੇਰੀ ਗਿੱਚੀ ਤੱਕ, ਤੇਰੀਆਂ ਅਭਿਮਾਨੀ ਪੈੜਾਂ ਨੱਪਦਾ, ਭਾਵੇਂ ਜਿੱਤਿਆ ਭਾਵੇਂ ਹਰਿਆ, ਪਰ ਗਲੂੰਦਰ ਸੁੱਟਿਆ ਤੇਰੇ ਚਿਹਰੇ ਤੋਂ ਹਰ ਮਖੌਟਾ, ਹਰ ਯੁੱਗ ਅੰਦਰ।
ਮੂਰਖ ਹੈ ਤੂੰ ਹਰ ਯੁੱਗ ਅੰਦਰ, ਤੇ ਅੱਜ ਵੀ ਤੂੰ ਮੂਰਖ ਹੈ।
ਨਾ ਮਖੌਟੇ ਉਦੋਂ ਸੱਚ ਸਨ ਮੇਰਾ ਤੇ ਨਾ ਹੀ ਅੱਜ ਸੱਚ ਨੇ। ਝੂਠ ਦਾ ਆਪਣਾ ਕਿਹੜਾ ਚਿਹਰਾ ਹੁੰਦਾ ਭਗਤ ਸਿੰਘ?
ਝੂਠ ਤਾਂ ਜਦੋਂ ਵੀ ਆਉਂਦਾ, ਸੱਚ ਦਾ ਚਿਹਰਾ ਧਾਰਨ ਕਰਕੇ ਆਉਂਦਾ। ਤੇ ਤੂੰ ਪਾੜ ਕੇ ਮੇਰੇ ਚਿਹਰੇ ਦਾ ਇੱਕ ਮੁਖੌਟਾ ਤੇ ਸਮਝਦਾ ਰਿਹਾ ਜਿੱਤ ਆਪਣੀ, ਪਰ ਮੈਂ ਮਰਿਆ ਨਹੀਂ, ਬਲਕਿ ਉੱਗ ਆਉਂਦਾ ਰਿਹਾ ਇੱਕ ਹੋਰ ਮੁਖੌਟਾ ਬਣ ਕੇ ਹਰ ਯੁੱਗ ਅੰਦਰ। ਕਦੇ ਤੂੰ ਰਾਮ ਬਣ ਕੇ ਆਇਆ
ਤੇ ਕੱਢ ਕੇ ਤੀਰ ਇੱਕ ਧੁੰਨੀ 'ਚ ਤੇ ਸਮਝ ਲਿਆ ਹੋ ਗਿਆ ਰਾਮ ਰਾਜ, ਪਰ ਕਿੱਥੇ? ਰਾਜਨੀਤੀ ਦੇ ਪਾਵੇ ਨਾਲ ਬੰਨ੍ਹਿਆ ਪੂੰਛ ਹਿਲਾਉਂਦਾ ਰੋਟੀ ਦੇ ਇੱਕ ਟੁਕੜੇ ਖਾਤਰ।
ਕਦੇ ਤੂੰ ਕ੍ਰਿਸ਼ਨ ਬਣ ਕੇ ਆਇਆ,
ਸਾਰਥੀ ਬਣਿਆ ਹੱਕ ਸੱਚ ਦਾ ਤੇ ਬੀਜ ਨਾਸ ਕੀਤਾ ਮੇਰੀ ਕੁਲ ਦਾ।
ਪਰ ਦੇਖ,
ਮਹਾਭਾਰਤ ਦੇ ਇਸ ਮੈਦਾਨ ਅੰਦਰ ਅੰਨ੍ਹੇ ਧ੍ਰਿਤਰਾਸ਼ਟਰ ਦੇ ਵੰਸ਼ਜਾਂ ਦੀ ਭੀੜ ਦੇਖ ਤੇ ਦੱਸ ਮੈਨੂੰ, ਕਿੱਥੇ ਅਰਜੁਨ, ਭੀਮ, ਨਕੁਲ ਤੇ ਸਹਿਦੇਵ? ਚਾਰੇ ਪਾਸੇ ਦੁਰਯੋਧਨ ਹੀ ਦੁਰਯੋਧਨ ਨੇ। ਹਾਂ, ਇੱਕ ਵਾਰ ਤੂੰ ਗੋਬਿੰਦ ਬਣ ਕੇ ਵੀ ਆਇਆ ਸੀ ਸ਼ਾਇਦ, ਤੇ ਖੇਡ ਕੇ ਆਪਣੇ ਪੁੱਤਰਾਂ ਦੇ ਖੂਨ ਦੀ ਹੋਲੀ ਰੰਗ ਦਿੱਤਾ ਸੀ ਇਹਨਾਂ ਚਿੜੀਆਂ ਨੂੰ ਬਾਜਾਂ ਦੇ ਰੰਗ ਵਿੱਚ। ਪਰ ਪੁੱਛ, ਪੁੱਛ ਹੇਮਕੁੱਟ ਪਰਬਤ ਦੀਆਂ ਟੀਸੀਆਂ ਨੂੰ ਕਿ ਕਿੱਥੇ ਨੇ ਉਹ ਬਾਜ? ਬਣ ਕੇ ਸਿੱਕਰੇ ਖੁਦ ਹੀ ਲੱਗੇ ਨੇ ਇਹਨਾਂ ਚਿੜੀਆਂ ਦੇ ਸ਼ਿਕਾਰ ਵਿੱਚ। ਫਿਰ ਕੀ ਖੱਟਿਆ ਤੂੰ ਰਾਮ ਬਣ ਕੇ, ਕ੍ਰਿਸ਼ਨ ਬਣ ਕੇ ਤੇ ਕਦੇ ਗੋਬਿੰਦ ਬਣ ਕੇ? ਹਰ ਯੁੱਗ ਅੰਦਰ ਰਿਹਾ ਲੜਦਾ, ਮਾਰਦਾ ਤੇ ਕਦੇ ਖੁਦ ਮਰਦਾ, ਹੱਕ ਸੱਚ ਖਾਤਰ ਸੂਲੀ ਚੜ੍ਹਦਾ, ਤਾਂ ਕੀ ਹਾਸਿਲ? ਸ਼ਬਦਾਂ ਦੇ ਫੋਕੇ ਸਤਿਕਾਰ ਤੋਂ ਬਿਨਾ, ਸ਼ੋਰ ਗੁੱਲ ਨਾਲ ਭਰੇ ਚੌਂਕ ਬਾਜ਼ਾਰ ਤੋਂ ਬਿਨਾ, ਜਿਨ੍ਹਾਂ ਵਿੱਚ ਗੱਡਿਆ ਹੋਇਆ ਇੱਕ ਡਾਲੇ ਵਾਂਗ ਜੋ ਚੇਤਾਵਨੀ ਦਿੰਦਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਇਸ ਰਸਤੇ ਨਾ ਆਇਓ, ਕਿਉਂਕਿ ਇਸ ਰਸਤੇ ਤੇ ਗਿਆ ਕੁਝ ਵੀ ਪੱਲੇ ਨਹੀਂ ਪੈਂਦਾ ਸਿਵਾਏ ਧੂੜ ਮਿੱਟੀ, ਮੀਂਹ ਕਣੀਆਂ ਤੇ ਪੰਛੀਆਂ ਦੀਆਂ ਬਿੱਠਾਂ ਦੇ। ਮਖੌਟਿਆਂ ਦੀ ਜੰਗ ਵਿੱਚ ਤੂੰ ਸਦਾ ਮੈਥੋਂ ਹਰਿਆ ਭਗਤ ਸਿੰਘ, ਹਰ ਯੁੱਗ ਅੰਦਰ।
ਪਾੜ ਸੁੱਟਾਂਗਾ ਤੇਰਾ ਹਰ ਮਖੌਟਾ, ਹਰ ਯੁੱਗ ਅੰਦਰ। ਮੇਰੇ ਹੱਥ ਸੀ ਤੇ ਤੇਰਾ ਸਿਰ, ਤੇ ਅੱਜ ਵੀ ਮੇਰੇ ਹਜ਼ਾਰਾਂ ਹੱਥ ਹੋਣਗੇ ਤੇ ਤੇਰਾ ਸਿਰ ਹੋਏਗਾ, ਤੇ ਮੈਂ ਲੋਕਾਂ ਨੂੰ ਦੇਵਾਂਗਾ ਤੇਰੀ ਅਸਲੀ ਪਰਿਭਾਸ਼ਾ। ਕੱਲ੍ਹ ਨੂੰ ਮੇਰੇ ਬੁੱਤ ਤੋਂ ਪਰਦਾ ਨਹੀਂ, ਤੇਰੇ ਝੂਠ ਤੋਂ ਪਰਦਾ ਉੱਠੇਗਾ।
ਉਹ ਕਿਹੜੇ ਲੋਕਾਂ ਦੀ ਗੱਲ ਕਰ ਰਹੇ ਹੋ ਭਗਤ ਸਿੰਘ ਭਾਜੀ? ਉਹ ਤੁਹਾਡੇ ਸ਼ਰਧਾਂਜਲੀ ਸਮਾਰੋਹ ਤੇ ਆਉਣ ਲਈ ਪੈਸੇ ਮੰਗਦੇ ਆ ਅਗਲੇ ਪੈਸੇ। ਅਕੇ ਸਾਡੇ ਲੋਕ, ਸਾਡੇ ਲੋਕ। ਅਸੀਂ ਤੁਸੀਂ ਧੱਕੇ ਨਾਲ ਕਹੀ ਜਾਂਦੇ ਹੋ ਸਾਡੇ ਲੋਕ, ਉਹ ਕਹਿੰਦੇ ਹਮ ਆਪਕੇ ਹੈ ਕੌਣ?
ਉਹ ਜੇਕਰ ਉਹ ਲੋਕਾਂ ਨੂੰ, ਇਹਨਾਂ ਲੋਕਾਂ ਨੂੰ ਲੈਣ ਬੱਸਾਂ ਨਾ ਜਾਣ ਨਾ, ਤੇ ਸੋਹਣੀਆਂ ਸੋਹਣੀਆਂ ਕੁੜੀਆਂ ਆ ਕੇ ਇੱਥੇ ਲੱਕ ਨਾ ਲਟਕਾਉਣ, ਉਹ ਤੇਰੇ ਨਾਂ ਤੇ ਤਾਂ ਢਾਈ ਟੋਟਰੂ ਕਿਸਾਨ ਆਵੇ ਭਗਤ ਸਿੰਘ।
ਉਹ ਕਿਹੜੀ ਕੁਰਬਾਨੀ? ਆ ਪ੍ਰਾਇਮਰੀ ਸਕੂਲਾਂ ਦੇ ਜਵਾਕਾਂ ਦਾ ਕੀ ਰਹਿ ਗਈ? ਉਹ ਇੱਥੇ ਟ੍ਰੇਡ ਮਾਰਕ ਆ ਗਾਂਧੀ ਦਾ ਚੱਲਦਾ, ਗਾਂਧੀ ਦਾ। ਉਹ ਤੇਰੇ ਨਾਲੋਂ ਚੰਗਾ ਤਾਂ ਤੇਰੇ ਨਾਂ ਤੇ ਬਣੀਆਂ ਫਿਲਮਾਂ ਵਾਲੇ ਐਕਟਰਾਂ ਨੂੰ ਜ਼ਿਆਦਾ ਜਾਣਦੇ ਨੇ ਆ ਲੋਕ। ਆ ਪੁੱਛ ਕੇ ਦੇਖ ਲੈ ਮੰਡੀਰ ਨੂੰ, ਜੇ ਤੇਰੇ ਪਿੰਡ ਦਾ ਨਾਮ ਵੀ ਪਤਾ ਹੋਵੇ। ਆ ਬੋਬੀ ਦਿਓਲ ਦੇ ਆਉਣ ਵਾਲੇ ਜਵਾਕਾਂ ਤੱਕ ਦੀ ਹਿਸਟਰੀ ਪਤਾ ਇਹਨਾਂ ਨੂੰ? ਹਾਂ। ਸਾਡੇ ਲੋਕ, ਸਾਡੇ ਲੋਕ।
ਉਹ ਹਰ ਯੁੱਗ ਅੰਦਰ ਕਰਦਾ ਰਿਹਾ ਜੋ, ਫੇਰ ਮੂਰਖਤਾ ਨਾ ਦੁਹਰਾ। ਉਹ ਨਾਇਕ ਬਣ ਕੇ ਦੇਖ ਲਿਆ, ਲੈ ਟੋਪੀ, ਹੁਣ ਤੂੰ ਨੇਤਾ ਬਣ ਜਾ। ਮੁੱਕ ਜਾਣਗੀਆਂ ਤੇਰੀਆਂ ਸਾਰੀਆਂ ਲੜਾਈਆਂ, ਆਪਣਾ ਸਿਰ ਲੈ ਇਸ ਟੋਪੀ ਵਿੱਚ ਵਸਾ। ਓਏ ਇੱਥੇ ਸਿਰਾਂ ਦਾ ਕੋਈ ਮੁੱਲ ਨਹੀਂ। ਓਏ ਤੂੰ ਪੰਜ ਛੱਡ, ਇਹਨਾਂ ਚੋਂ ਇੱਕ ਪਿਆਰਾ ਤਾਂ ਲੱਭ ਕੇ ਦਿਖਾ, ਇੱਕ ਪਿਆਰਾ ਤਾਂ ਲੱਭ ਕੇ ਦਿਖਾ।
ਇਹ ਟੋਪੀ
ਬਿਲਕੁਲ ਉਹੀ ਹੈ ਜਿਹਨੂੰ ਪਾ ਕੇ ਗਾਂਧੀ ਜੀ ਮਹਾਰਾਜ ਆਪਣੇ ਗੋਰੇ ਯਾਰਾਂ ਨਾਲ ਪੀਂਘ ਝੂਟਿਆ ਕਰਦੇ ਸੀ ਤੇ ਗਾਇਆ ਕਰਦੇ ਸੀ, ਅੱਧੀ ਤੇਰੀ ਆ ਮੱਲਾ ਦੇ ਦਾਰਾ,
ਮੈਂ ਅੱਧੀ ਆਂ ਮਲੰਗ ਜੱਟ ਦੀ, ਅੱਧੀ ਤੇਰੀ ਆ।
ਉਹ ਤੇ ਜਿਹੜੀ ਟੋਪੀ ਨੂੰ ਪਾ ਕੇ ਨਹਿਰੂ ਜੀ ਮਹਾਰਾਜ ਆਪਣੇ ਗੋਰੇ ਗੋਰੇ ਯਾਰਾਂ ਨਾਲ ਪੀਂਘ ਝੂਟਿਆ ਕਰਦੇ ਸੀ। ਦੇਖ ਲਓ ਜੀ, ਪਹਿਲਾਂ ਤਾਂ ਆਖਦੇ ਸੀ
ਮੇਮ ਲਈ ਫਿਰਦਾ ਰਿਹਾ, ਹੈਂ, ਜਦੋਂ ਚੜ੍ਹੀ ਆਜ਼ਾਦੀ ਵਾਲੀ ਜੰਜ ਤੇ ਦਾਤ ਲੈ ਗਿਆ ਕੁਰਸੀ, ਹੈਂ। ਤੂੰ ਤਾਂ ਬਾਹਲਾ ਭਾਵੁਕ ਹੈ ਬਾਈ ਭਗਤ ਹੈਂ। ਓਏ ਤੈਂ ਤਾਂ ਕੁਝ ਖੱਟਿਆ ਨਹੀਂ ਹੁੰਦਾ ਹੈ ਤੇ ਤੂੰ, ਹੈਂ। ਓਏ ਜੇ ਕਿਤੇ ਸਿਆਣਾ ਹੁੰਦਾ, ਓ ਗਾਂਧੀ ਜੀ ਦੇ ਮਗਰ ਲੱਗ ਕੇ, ਹੈਂ, ਅੰਗਰੇਜ਼ਾਂ ਤੋਂ ਮਾਫੀ ਮੰਗ ਲੈਂਦਾ, ਹੈਂ। ਓ ਦੇਸ਼ ਆਜ਼ਾਦ ਹੁੰਦਾ, ਚੋਣ ਨਿਸ਼ਾਨ ਲੱਗਦਾ ਬੰਬ,
ਉਹ ਪਟਾਕੇ ਪੈ ਜਾਂਦੇ, ਪਟਾਕੇ। ਉਹ ਝੰਡੀ ਵਾਲੀ ਕਾਰ ਹੁੰਦੀ,
ਨਾਲ ਸੋਹਣੀ ਨਾਰ ਹੁੰਦੀ, ਤੇ ਇੱਕ ਬਾਹਰ ਹੋਣੀ।
ਇੱਕ ਘਰੇ ਹੋਣੀ ਉਹ ਜਵਾਕ ਝੱਲੇ ਹੁੰਦੇ, ਉਹ ਸਵਿਟਜ਼ਰਲੈਂਡ ਦੇ ਬੈਂਕਾਂ 'ਚ ਖਾਤੇ ਹੁੰਦੇ, ਉਹ ਰਾਜਾ ਬਣ ਕੇ ਰਹਿਣਾ ਸੀ ਰਾਜਾ।
ਉਹ ਫੇਰ ਮੈਂ ਭਗਤ ਸਿੰਘ ਨਾ ਹੁੰਦਾ, ਕਿਉਂਕਿ ਭਗਤ ਸਿੰਘ ਤਾਂ ਪੈਦਾ ਹੀ ਮਰਨ ਲਈ ਹੁੰਦੇ ਨੇ, ਭਗਤ ਸਿੰਘ ਤਾਂ ਪੈਦਾ ਹੀ ਲੜਨ ਲਈ ਹੁੰਦੇ ਨੇ। ਭੁੱਖੇ ਲੋਕਾਂ ਦੇ ਸਿਰ ਤੇ ਰਾਜਨੀਤੀ ਕਰਕੇ ਕੁਰਸੀਆਂ ਤੇ ਬੈਠਣ ਵਾਲੇ ਕਦੇ ਭਗਤ ਸਿੰਘ ਨਹੀਂ ਹੁੰਦੇ। ਤੇ ਹਾਂ, ਮੈਨੂੰ ਇਸ ਗੱਲ ਦਾ ਕੋਈ ਰੰਜ ਨਹੀਂ ਕਿ ਮੇਰੇ ਹਿੱਸੇ ਆਈ ਸਲੀਬ ਤੇ ਸੱਤਾ ਕਿਸੇ ਹੋਰ ਦੇ। ਅਸੀਂ ਤਾਂ ਸ਼ੁਰੂ ਤੋਂ ਹੀ ਸੱਤਾ ਦੇ ਵਿਰੋਧ ਵਿੱਚ ਸੀ।
ਬਸ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਜਿਸ ਆਜ਼ਾਦੀ ਦੇ ਲਈ ਅਸੀਂ ਬਾਰ-ਬਾਰ ਲੜਦੇ ਰਹੇ, ਬਾਰ-ਬਾਰ ਮਰਦੇ ਰਹੇ, ਉਹ ਇੰਨੀ ਕਮਜ਼ੋਰ ਕਿਉਂ ਹੋ ਗਈ ਕਿ ਵਿਧਾਨ ਸਭਾ ਤੋਂ ਸ਼ੁਰੂ ਹੋ ਕੇ ਲੋਕ ਸਭਾ ਤੇ ਆ ਕੇ ਮੁੱਕ ਜਾਂਦੀ ਹੈ। ਤੇ ਲਿੰਕ ਰੋਡ ਤੇ ਬਣੇ ਮੇਰੇ ਪਿੰਡ ਦੀ ਜ਼ਿੰਦਗੀ, ਲਿੰਕ ਰੋਡ ਤੇ ਬਣੇ ਮੇਰੇ ਪਿੰਡ ਦੀ ਜ਼ਿੰਦਗੀ ਕਰਜ਼ੇ ਵਿੱਚ ਹੀ ਪੈਦਾ ਹੋ ਕੇ ਕਰਜ਼ੇ ਵਿੱਚ ਹੀ ਡੁੱਬ ਕੇ ਮਰ ਜਾਂਦੀ ਹੈ। ਤੇ ਬੈਂਕ ਦੀ ਕੁਰਕੀ ਤੋਂ ਆਪਣੀਆਂ ਫਸਲਾਂ ਬਚਾਉਣ ਲਈ ਹਰ ਰੋਜ਼ ਇੱਥੇ ਅਨੇਕਾਂ ਹੀ ਭਗਤ ਸਿੰਘ ਫਾਹੇ ਚੜ੍ਹਦੇ ਨੇ। ਤੇ ਲੋਕ ਕਹਿੰਦੇ ਨੇ ਕਿ ਬਦਲਾਅ ਆਇਆ। ਬਦਲਾਅ ਨਹੀਂ, ਇਹ ਤਾਂ ਮਹਿਜ਼ ਰੂਪਾਂਤਰਨ ਹੈ ਸੱਤਾ ਦਾ। ਜੇ ਬਦਲਿਆ ਤਾਂ ਟੋਪੀਆਂ ਤੋਂ ਟੋਪੀਆਂ ਦਾ ਡਿਜ਼ਾਈਨ ਬਦਲਿਆ।
ਓਏ ਕਿਉਂਕਿ ਓਏ ਆਜ਼ਾਦੀ ਤੇਰੇ ਵਰਗੇ ਸਰਫਰੇ ਲੜੇ ਤੇ ਅਗਲੇ ਲੜੇ ਇਹਨਾਂ ਕੁਰਸੀਆਂ ਲਈ ਤੇ ਖੱਟ ਗਏ।
ਕਿਉਂਕਿ ਆਜ਼ਾਦੀ ਲਈ ਲੜਦੇ ਤੇ ਉਹ ਖੱਟ ਗਏ।
ਓਏ ਓਏ ਮੇਰੀ ਗੱਲ ਸੁਣ, ਸਿਆਣਾ ਬਣ ਭਗਤ ਸਿਆਂ। ਓ ਤੂੰ ਐ ਕਰ, ਓ ਮੁੰਡਿਓ, ਓ ਜਾਓ ਖੱਦਰ ਦੀ ਪੁਸ਼ਾਕ ਲੈ ਕੇ ਆਓ, ਓਏ ਨਾਲੇ ਟੋਪੀ ਲੈ ਕੇ ਆਓ।
ਉਹ ਲਿਆ ਬਈ
ਓ ਕੱਲ ਨੂੰ ਇਸ ਮੰਚ ਤੋਂ ਭਗਤ ਸਿੰਘ ਸਾਡੀ ਪਾਰਟੀ ਜੁਆਇਨ ਕਰਨਗੇ।
ਆਪਣੀ ਪਾਰਟੀ।
ਆਪਣੀ ਜੁਆਇਨ।
ਓਏ ਹੋਏ ਹੋਏ ਹੋਏ, ਉਹ ਜਿੱਤ ਤਾਂ ਪੱਕੀ ਆ ਭਾਰੀ ਬਹੁਮਤ ਨਾਲ ਫਿਰ।
ਲੈ ਲੈ ਬੁਲਾ ਵੀ ਭਗਤ ਸਿਆਂ।
ਕਦੇ ਨਹੀਂ। ਇਹ ਕਹਿੰਦੇ ਨੇ ਕਿ ਭਗਤ ਸਿੰਘ ਇਹਨਾਂ ਦੀ ਪਾਰਟੀ ਚ ਆਏਗਾ, ਭਗਤ ਸਿੰਘ ਚੌਂਕ ਵਿੱਚ ਖੜ ਕੇ ਲੋਕਾਂ ਨੂੰ ਰੁਪਈਏ ਵੰਡੇਗਾ। ਨਹੀਂ, ਇਹ ਗੱਲ ਗਲਤ ਹੈ। ਭਗਤ ਸਿੰਘ ਏਦਾਂ ਨਹੀਂ ਕਰੇਗਾ, ਭਗਤ ਸਿੰਘ ਏਦਾਂ ਨਹੀਂ ਕਰੇਗਾ। ਮੇਰੀ ਜਾਤ ਪੰਜ ਪਿਆਰਿਆਂ ਦੀ ਜਾਤ ਹੈ। ਮੇਰੀ ਜਾਤ ਉਸ ਦੀ ਜਾਤ ਹੈ ਜਿਨ੍ਹਾਂ ਦੇ ਸਿਰ ਤੇ, ਜਿਨ੍ਹਾਂ ਦੀਆਂ ਧੜਾਂ ਤੇ ਸਿਰ ਨਹੀਂ ਬਲਕਿ ਅਣਖ ਉੱਗਦੀ ਆ, ਅਣਖ। ਤੇ ਅਣਖ ਵੇਚ ਕੇ ਜੇ ਕੋਈ ਸਿੰਘ ਸਜਿਆ ਤਾਂ ਕੀ ਸਜਿਆ? ਮੈਂ ਆਪਣੀ ਹੋਂਦ ਵੇਚਣ ਤੋਂ ਇਨਕਾਰ ਕਰਦਾ। ਇਨਕਲਾਬ! ਇਨਕਲਾਬ! ਇਨਕਲਾਬ!
ਇਹ ਤਾਂ ਆਪਣੇ ਵੱਸ ਤੋਂ ਬਾਹਰ ਕੰਮ ਹੋ ਗਿਆ ਜੀ, ਇਹ ਤਾਂ ਕਿਵੇਂ ਸਾਂਭੀਏ?
ਗੜਬੜ ਜੀ ਲੱਗਦੀ ਹੈ ਮੈਨੂੰ।
ਪਰ ਆਪਾਂ ਹਾਰ ਤਾਂ ਪਾ ਦਈਏ।
ਪਰ ਆਪਾਂ ਹਾਰ ਹਾਰ ਪਾਈਏ ਕਾਹਦੇ? ਉਹ ਤਾਂ ਜਿਉਂਦਾ ਹੋ ਗਿਆ, ਉਹ ਗੋਲੀ ਮਾਰ ਦੂ।
ਉਹ ਨਹੀਂ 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 ਨਹੀਂ, ਬਚਾ ਕੇ ਜੇ ਪਾ ਲਾਂਗੇ।
ਹੈਂ ਹੈਂ, ਫੇਰ ਬੁੱਤ ਬਣ ਗਿਆ,
ਉਹ ਬੁੱਤ ਬਣ ਗਿਆ, ਉਹ ਲੋਕ ਵੀ ਬੜੀ ਜਲਦੀ ਬੁੱਤ ਬਣਦੇ ਨੇ, ਹਾਂ ਉਹ ਲੈ ਬਈ, ਹਾਂ ਲੈ ਜਲਦੀ।
ਲੋਕ ਵੀ ਬੁੱਤ ਬਣਿਆ ਹੀ ਭਾਲਦੇ ਆ। ਲੈ ਹੀ ਉਧਾਰੀ ਪੂਰਾ ਹੁਣ ਲੈ।
ਤੁਸੀਂ ਪਾਓ ਜੀ।
ਨਹੀਂ ਨਹੀਂ ਨਹੀਂ, ਓਏ ਮੈਂ ਕਹਿੰਦਾ ਜੀ ਤੁਸੀਂ ਪੱਗ ਬੰਨ੍ਹਦੇ ਹੋ, ਪੰਜਾਬ ਦੇ ਹੋ, ਹਾਂ, ਨਾਲੇ ਅੱਜ ਕੱਲ੍ਹ ਤਾਂ ਤੁਸੀਂ ਸਾਰੀ ਸੱਤਾ ਨੇ ਭਗਤ ਸਿੰਘ ਵਾਲੀ ਪੱਗ ਬੰਨੀ ਹੋਈ ਹੈ।
ਨਹੀਂ
ਤੁਸੀਂ ਐ ਕਰੋ, ਤੁਸੀਂ ਪਹਿਲਾਂ ਟਰਾਈ ਕਰੋ। ਮੈਂ
ਉਹ ਚੱਲੀ ਤਾਂ ਦਿੱਲੀ ਚ ਨਹੀਂ ਇਹੋ ਜਿਹੇ ਰੰਗ ਦੀ ਪੱਗ, ਤੁਸੀਂ ਬੰਨ ਕੇ ਦੇਖੋ।
ਨਹੀਂ ਨਹੀਂ ਨਹੀਂ,
ਉਹ ਨਹੀਂ, ਤੁਸੀਂ ਵੱਡੇ ਹੋ।
ਅੱਛਾ ਮੈਂ ਪਾਵਾਂ ਹੈ ਲੈ ਮੈਂ ਪੱਗ।
ਹਾਂ ਜੀ ਹਾਂ। ਓਏ ਆ ਇੱਕ ਮਿੰਟ, ਤਾੜੀਆਂ ਮਾਰ ਦਿਓ, ਦਿੱਲੀ ਤੋਂ ਆਏ ਨੇ ਮੰਤਰੀ ਸਾਹਿਬ।
ਲੈ ਬੇਬੇ, ਜਦੋਂ ਮੈਂ ਪਾਉਣ ਲੱਗਾ ਹਾਰ,
ਹਾਂ ਹਾਂ ਬਾਪੂ,
ਸਾਰਿਆਂ ਨੇ ਤਾੜੀਆਂ ਲਾਉਣੀਆਂ, ਤਾੜੀਆਂ।
ਲਾ ਦੇ, ਲਾ ਦੇ।
ਕੀ ਕਰਨਾ ਬੇਬੇ?
ਆਪਣੀ ਪਾਰਟੀ ਦਾ ਨਾਰਾ ਵੀ ਲਾ ਦਿਓ।
ਆਪਣੀ ਪਾਰਟੀ ਦਾ ਨਾਰਾ ਲਾਉਣਾ, ਇਨਕਲਾਬ ਜਿੰਦਾਬਾਦ। ਭੁੱਲ ਨਾ ਜਾਇਓ।
ਕੱਲਾ ਇਨਕਲਾਬ ਜਿੰਦਾਬਾਦ ਕਹਿਣਾ,
ਸਾਮਰਾਜ ਮੁਰਦਾਬਾਦ ਨਾ ਕਹਿ ਦਿਓ।
ਸਾਡੀ ਪਾਰਟੀ ਦਾ ਨਾਰਾ ਕੱਲਾ
ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਨਹੀਂ ਕਹਿਣਾ।
ਏ ਓ ਨਾ, ਓ ਨਹੀਂ, ਓ ਨਹੀਂ, ਅਜੇ ਨਹੀਂ ਨਾ। ਉਹ ਮੰਤਰੀ ਸਾਹਿਬ ਤਾਂ ਡਿੱਗੇ ਪਏ ਨੇ, ਨਾਜ਼ਰਾਂ ਤੋਂ ਨਹੀਂ ਡਿੱਗੇ, ਨਾਜ਼ਰਾਂ ਤੋਂ ਤਾਂ ਨਹੀਂ ਡਿੱਗਦੇ ਤੁਸੀਂ।
ਮੈਨੂੰ ਥੋੜਾ ਜਿਹਾ ਮੇਰੇ ਕੱਦ ਤੋਂ ਉੱਚਾ ਲੱਗਦਾ।
ਬਿਲਕੁਲ ਜੀ, ਭਗਤ ਸਿੰਘ ਦਾ ਕੱਦ ਤਾਂ ਤੁਹਾਡੇ ਨਾਲੋਂ ਉੱਚਾ ਹੀ ਹੈ। ਉਹ ਨਹੀਂ ਨਹੀਂ, ਉਵੇਂ ਨਹੀਂ, ਵਿਚਾਰੇ ਨਹੀਂ, ਕੁਰਸੀ ਤੇ ਖੜੇ ਨੇ ਤਾਂ ਉੱਚਾ ਹੈ।
ਅੱਛਾ, ਲੈ ਮੈਂ ਇੱਕ ਵਾਰੀ ਹੋਰ ਟਰਾਈ। ਬੇਬੇ, ਲੈ ਜਦੋਂ ਮੈਂ ਹਾਰ ਪੂਰਾ ਪਾਤਾ, ਤਾੜੀਆਂ ਤਾੜੀਆਂ ਲਾਉਣੀਆਂ ਪੂਰੀਆਂ।
ਤਾੜੀਆਂ ਲਾ ਦਿਓ, ਬੇਇੱਜ਼ਤੀ ਨਾ ਕਰਾ ਦਿਓ ਮੇਰੀ, ਮੈਂ ਐਡੀ ਦੂਰੋਂ ਸੱਦੇ ਨੇ ਜਹਾਜ਼ 'ਚ। ਏ ਓਏ ਮੰਤਰੀ ਸਾਹਿਬ, ਤੁਸੀਂ ਤਾਂ ਨਾਜ਼ਰਾਂ ਚੋਂ ਵੀ ਡਿੱਗੇ ਹੁਣ।
ਤੁਸੀਂ ਕਰੋ।
ਮੈਂ ਨਹੀਂ, ਪੱਗ ਤਾਂ ਬੰਨੀ ਇਹਦੇ ਨਾਲ ਦੀ ਨਹੀਂ ਹੈਗੀ।
ਚੱਲ ਕੋਈ ਨਹੀਂ, ਕਰ ਕਰ ਟਰਾਈ।
ਓਏ ਮੈਨੂੰ ਵੀ ਭੱਜਦਾ ਓਏ। ਉਹ ਮੈਂ ਤਾਂ ਤੇਰੀ ਇੰਨੀ ਸਿਫਤ ਕਰਕੇ ਹਟਿਆ ਹੁਣੀ।
ਉਹ ਗੁੰਗੇ ਜੇ ਨੂੰ ਬੁਲਾ ਕੇ ਦੇਖ, ਕੀ ਪਤਾ ਉਹਦੇ ਕੋਲ।
ਉਹ ਗੁੰਗਾ ਜਾ, ਉਹ ਕਿੱਥੇ ਓਏ? ਓਏ ਆ ਜਾ ਹੁਣ ਸਾ, ਕਿੱਥੇ ਨੇ ਇਹ?
ਇਹ ਹਾਰ ਅਸੀਂ ਪਾਵਾਂਗੇ।
ਲੈ, ਆਹ ਪਾਉਣਗੇ ਹਾਰ। ਆਹੋ, ਤੁਸੀਂ ਪਾ ਲਓ, ਅਸੀਂ ਤਾਂ ਪਾ ਲਏ, ਨਾਲੇ ਮੰਤਰੀ ਸਾਹਿਬ ਨੇ ਪਾ ਲਏ।
ਹਾਂ ਹਾਂ, ਤੁਸੀਂ ਪਾ ਲਓ।
ਪਾ ਲਓ, ਪਾ ਲਓ।
ਤੁਸੀਂ ਕਿੱਥੋਂ ਖਾ ਲਓ।
ਪਾ ਲਓ। ਬੇਬੇ, ਆ ਹੁਣ ਵੀ ਤਾੜੀਆਂ ਲਾ ਦਿਓ, ਸਾਡੇ ਵੇਲੇ ਤਾਂ ਬਹੁਤ ਲਾਈਆਂ ਨੇ।
ਇਹਨਾਂ ਦੇ ਪੈਣੀਆਂ ਕਿੱਥੋਂ?
ਇਨਕਲਾਬ ਜਿੰਦਾਬਾਦ! ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ!
ਓਏ ਤੁਸੀਂ ਝੰਡੇ ਵਾਲੇ ਹੈ ਕੌਣ?
ਅਸੀਂ ਭਗਤ ਸਿੰਘ ਦੇ ਵਿਚਾਰਾਂ ਦੇ ਸਾਥੀ। ਹਾਂ, ਵਿਚਾਰਾਂ ਦੇ ਸਾਥੀ। ਤੇ ਭਗਤ ਸਿੰਘ ਨੇ ਕਿਹਾ ਸੀ ਕਿ ਇਹ ਜੰਗ ਉਦੋਂ ਤੱਕ ਖਤਮ ਨਹੀਂ ਹੁੰਦੀ ਜਦੋਂ ਤੱਕ ਇੱਕ ਮਨੁੱਖ ਦੀ ਲੁੱਟ ਦੂਜੇ ਮਨੁੱਖ ਦੇ ਹੱਥੋਂ ਖਤਮ ਨਹੀਂ ਹੁੰਦੀ।
ਬੁਜ਼ਦਿਲ ਲੋਕ ਆਪਣੀ ਕੁਦਰਤੀ ਮੌਤ ਤੋਂ ਪਹਿਲਾਂ ਹੀ ਕਈ ਵਾਰ ਮਰ ਜਾਂਦੇ ਨੇ, ਪਰ ਵੀਰ ਲੋਕ ਜੀਵਨ ਵਿੱਚ ਸਿਰਫ ਇੱਕ ਵਾਰ ਹੀ ਮੌਤ ਦਾ ਆਨੰਦ ਲੈਂਦੇ ਨੇ। ਜੇਕਰ ਆਹ ਨੌਜਵਾਨ ਹੀ ਬੇਫਿਕਰ ਤੇ ਖਾਮੋਸ਼ ਹੋ ਕੇ ਬੈਠ ਜਾਣਗੇ ਤਾਂ ਕੌਣ ਲੜੇਗਾ ਇਸ ਗੰਦੇ ਸਿਸਟਮ ਦੇ ਖਿਲਾਫ? ਕੀ ਬਣੇਗਾ ਇਸ ਦੇਸ਼ ਦਾ? ਕੌਣ ਗਾਵੇਗਾ ਮੇਰੀ ਸੋਚ ਦੇ ਗੀਤ? ਕੋਈ ਤਾਂ ਮੇਰਾ ਗੀਤ ਗਾਏ, ਜੋ ਗਾਏ ਉਹ ਸੂਰਜ ਕਹਾਏ। ਮੇਰੇ ਗੀਤ ਦੀ ਇਹੋ ਰੀਤ ਹੈ, ਗੀਤ ਮੇਰਾ ਹੈ ਇਨਕਲਾਬ, ਗੀਤ ਤੇਰਾ ਹੈ ਇਨਕਲਾਬ। ਜੋ ਵਤਨ ਨੂੰ ਪਿਆਰ ਜਤਾਏਗਾ, ਮੇਰਾ ਗੀਤ ਉਹੀ ਗਾਏਗਾ, ਬਸ ਇਹੀ ਮੇਰਾ ਗੀਤ ਹੈ, ਇਨਕਲਾਬ ਹੀ ਜੀਤ ਹੈ। ਇਨਕਲਾਬ ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਇਨਕਲਾਬ ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਇਨਕਲਾਬ ਜਿੰਦਾਬਾਦ!
ਦੱਬਿਓ ਕੌਮੋ ਚੂਰ ਮਨੁੱਖੋ।
ਦੱਬਿਓ
ਕੌਮੋ ਚੂਰ ਮਨੁੱਖੋ। ਠੰਡੇ ਹੋ ਗਿਓ ਲੰਮਿਓ ਭੁੱਖੋ। ਠੰਡੇ ਹੋ ਗਿਓ ਲੰਮਿਓ ਭੁੱਖੋ। ਜੋਸ਼ ਏਕੇ ਦਾ ਫੜ ਕੇ ਪੱਲਾ, ਜੋਸ਼ ਏਕੇ ਦਾ
ਫੜ ਕੇ ਪੱਲਾ।
ਨਾਲ ਜੋਸ਼ ਦੇ ਦਿਓ ਜਵਾਬ, ਇਨਕਲਾਬ ਜ਼ਿੰਦਾਬਾਦ, ਜ਼ਿੰਦਾਬਾਦ। ਇਨਕਲਾਬ ਜ਼ਿੰਦਾਬਾਦ, ਜ਼ਿੰਦਾਬਾਦ। ਇਨਕਲਾਬ ਜ਼ਿੰਦਾਬਾਦ, ਜ਼ਿੰਦਾਬਾਦ।
ਬਹੁਤ ਬਹੁਤ ਸ਼ੁਕਰੀਆ ਜੀ। ਇਹ ਸੀ ਨਾਟਕ ਬੁੱਤ ਜਾਗ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾਟਕ